ਇਕ ਰੇ ਸਾਨੂੰ ਕੱਲ ਤਕਰੀਬਨ 5:30 ਦੇ ਸ਼ਾਮ ਦਾ ਵੇਲਾ ਹੋਏਗਾ ਐਸਚੋ ਸਿਟੀ ਨੂੰ ਤਲਾਹ ਮਿਲੀ ਸੀ ਕਿ ਇੱਕ ਆਪਣਾ ਸੁਪੀਸ਼ ਕੁਮਾਰ ਸੈਣੀ ਨਾਂ ਦਾ ਵਿਅਕਤੀ ਜਿਹੜਾ ਕਿ ਸੀਨੀਅਰ ਪਬਲਿਕ ਸੀਨੀਅਰ ਸਕੂਲ ਸਮਾਣਾ ਜਿਹੜੀ ਅਦਰਵਾਲ ਤੁਮਸ਼ਾਲਾ ਜਿਸ ਨੂੰ ਚਲਾਉਂਦੀ ਹੈ ਉਥੇ ਉਹਨੂੰ ਫਾਹ ਲੈ ਕੇ ਉਹਨੇ ਸੁਸਾਇਸਾਈਡ ਕਮਿਟ ਕੀਤਾ ਹੈ ਜਿਹੜੀ ਬਾਡੀ ਨੂੰ ਤੁਰੰਤ ਜਿਹੜੇ ਉਥੇ ਆਸ-ਪਾਸੇ ਸੀ ਗਾਰਡ ਸੀ ਹੋਰ ਸਕੂਨ ਦੀ ਜਿਹੜੀ ਅਥਾਰਟੀ ਸੀ ਉਹ ਉਸ ਨੂੰ ਸਿਵਲ ਹਸਪਤਲ ਲੈ ਕੇ ਗਏ ਜਿੱਥੇ ਉਹ ਮ੍ਰਿਤਕ ਪੁਸ਼ਟੀ ਕੀਤਾ ਗਿਆ ਇਸ ਪ੍ਰਤੀਕ ਉਹਦੇ ਵਿੱਚ ਇੱਕ ਸੁਸਾਈਡ ਨੋਟ ਉਹਨਾਂ ਨੂੰ ਮਿਲਿਆ ਸੀ ਜਿਸ ਵਿੱਚ ਉਹਨਾਂ ਨੇ ਇੱਕ ਵਿਅਕਤੀ ਦੇ ਖਿਲਾਫ ਬੋਸ਼ ਲਾਇਏ ਨੇ ਅਲਿਗੇਸ਼ਨਸ ਲਾਇਏ ਨੇ ਕਿ ਉਹਨਾਂ ਦੇ ਪ੍ਰੈਸ਼ਰ ਦੇਟ ਆ ਕੇ ਜਾਂ ਉਹਨਾਂ ਦੇ ਤਸ਼ੱਦਦ ਕਰਕੇ ਇਹੋ ਕਦਮ ਚੁੱਕ ਰਿਹਾ ਇਸ ਦੇ ਪ੍ਰਤੀ ਇੰਸਪੈਕਟਰ ਜਸਪ੍ਰੀਤ ਸਿੰਘ ਨੇ ਇਹਨਾਂ ਦੀ ਟੀਮ ਨੇ ਜਿਹੜੇ ਵੀ ਉਹਨਾਂ ਦੇ ਵਾਰਿਸ ਨੇ ਉਹਨਾਂ ਦੇ ਬਿਆਨ ਲਿਖੇ ਨੇ ਬਿਆਨ ਦਾ ਕਲਮਬੰਦ ਕਰਕੇ ਕੰਪਲੇਂਟ ਲਈ ਹੈ ਤੇ ਇੱਕ ਮੁਕਦਮਾ ਨੰਬਰ 96 ਫਟਾ 22 ਅੰਡਰ ਸੈਕਸ਼ਨ 108 ਪੀ ਐਨ ਐਸ ਜਿਹੜਾ ਕਿ 304 ਆਈ 306 ਆਪੀ ਸੀ ਹੁੰਦਾ ਸੀ ਉਸ ਦਾ ਮੁਕਦਮਾ ਦਰਜ ਕੀਤਾ ਗਿਆ ਸਿਟੀ ਖਾਣਾ ਸਿਟੀ ਇਸਮਾਨਾ ਵਿਖੇ ਕਿ ਪਹਿਲੇ ਬਿਨਾਂ ਦਾ ਕੋਈ ਮਾਮਲਾ ਨਿਵਾਬ ਚੱਲਦਾ ਸੀ ਉਹਨਾਂ ਦਾ ਮਾਮਲਾ ਜੋ ਮੁਢਲੀ ਤਫ਼ਤੀਸ਼ ਚ ਪਤਾ ਲੱਗਿਆ ਵੀ ਇਹਨਾਂ ਦਾ ਇੱਕ 138/24 ਇੱਕ ਪਰਚਾਦਰ ਜੋ ਹੈ ਸੀ ਕ੍ਰਿਸ਼ਨਾ ਸਾਹ ਜਿਸ ਵਿੱਚ ਕੋਈ ਆਪਸ ਚ ਲੜਾਈ ਝੜ ਪਈ ਸੀ ਸਕੂਲ ਵਿੱਚ ਤੇ ਉਸੇ ਲੜੀ ਦੇ ਤਹਿਤ ਹੀ ਇਹ ਕੱਲ ਕੋਈ ਇਹਨਾਂ ਦੀ ਬੋਲਚਾਲ ਹੋਇਆ ਹੈ ਜਾਂ ਕੋਈ ਜੋ ਐਲੀਗੇਸ਼ਨ ਆਇਆ ਹੈ ਲਾਇਗਿਆ ਹੈ ਉਹਨਾਂ ਨੇ ਉਹਨੂੰ ਥੱਪੜ ਮਾਰਿਆ ਹੈ ਕੁਝ ਤੇ ਉਸ ਤੋਂ ਬਾਅਦ ਉਹਨਾਂ ਨੇ ਤਹਿਸ਼ ਚਾਤੀ ਇਹ ਕਦਮ ਚੁੱਕਿਆ ਸਤਿ ਪ੍ਰਭਾਤ ਮੈਂੰਬਰਾ ਦੇ ਨਾ ਦੋਸ਼ ਨਹੀਂ ਕਿ ਵੀ ਇਹ ਕੁਝ ਵਿਅਕਤੀ ਨਾਮ ਤੁਹਾਨੂੰ ਹੀ ਪਤਾ ਸਭ ਨੂੰ ਪਤਾ ਪੋਸਟਾਂ ਜਿਹਨੇ ਸ਼ੇਅਰ ਕਰਦੇ ਸੀ ਜੀ ਜੀ ਇਹ ਵੀ ਉਹਨਾਂ ਦੇ ਨਾਮ ਲੈ ਕੇ ਵਟਸਐਪਾਂ ਗਰੁੱਪਾਂ ਦੇ ਵਿੱਚ ਪੋਸਟਾਂ ਸ਼ੇਅਰ ਕੀਤੇ ਜਾਂਦੀਆਂ ਸੀ ਜੀ ਉਹ ਦੋਸ਼ੀ ਕਰਾਰ ਹੁੰਦੇ ਨਹੀਂ ਦੇਖੋ ਜੀ ਇਹ ਤਫ਼ਤੀਸ਼ ਦਾ ਮਸਲਾ ਹੈ ਕਿਉਂਕਿ ਇਹ ਇੱਕ ਹਿਮੀਅਸ ਕ੍ਰਾਈਮ ਹੈ 306 ਆਈਪੀਸੀ ਜਾਂ ਫਿਰ ਬੀਐਨਐਸ 108 ਬੜਾ ਹੀ ਸੰਗੀਨ ਜੁਰਮ ਮੰਨਿਆ ਜਾਂਦਾ ਹੈ ਤੇ ਆਪਾਂ ਇਸ चीज ਨੂੰ ਡੂੰਘਾਈ ਨਾਲ ਤਫਤੀਸ਼ ਕਰਾਂਗੇ ਜੋ ਪਰਿਵਾਰ ਨੂੰ ਸਹੀ ਲੱਗਦਾ ਹੋਵੇਗਾ ਪੁਲਿਸ ਨਾਲ ਪੂਰੀ ਸਹਾਇਤਾ ਕਰੇਗੀ ਤਫਤੀਸ਼ ਜਿਹੜੀ ਹੈ ਉਹ ਸਟ੍ਰੇਟ ਫੋਰਵਰਡ ਕਲੀਅਰ ਕੰਸਾਈਜ਼ ਐਸ ਪਰ ਡਾਇਰੈਕਸ਼ਨਸ ਆਫ ਐਸਐਸਪੀ ਵਰਨ ਸਰ ਜਿਹੜਾ ਆਈਪੀਐਸ ਨੇ ਇੱਥੇ ਐਸਐਸਪੀ ਪਟਿਆਲਾ ਉਹਨਾਂ ਦੇ ਹੈਗੇ ਤੇ ਅਸੀਂ ਤਫਤੀਸ਼ ਮੁਕੰਮਲ ਕਰਕੇ ਰਿਜ਼ਲਟ ਜਲਦ ਤੋਂ ਜਲਦ ਚਾਰਟ ਸ਼ੀਟ ਦੇਵਾਂਗੇ ਜਿਹੜੇ ਵੀ ਜਿੰਨੇ ਵੀ ਦੋਸ਼ੀ ਹੋਣਗੇ ਜਿਨ੍ਹਾਂ ਦਾ ਕੋਈ ਵੀ ਇਸ ਚ ਰੋਲ ਹੋਇਆ ਹੋਊਗਾ ਉਹਨਾਂ ਨੂੰ ਅਸੀਂ ਡੰਗਾਈ ਨਾਲ ਤਕਤੀਸ ਕਰਕੇ ਜੇ ਉਹ ਸਾਡੇ ਹੱਕੀ ਦੋਸ਼ੀ ਬਣਦੇ ਤਾਂ ਉਹਨਾਂ ਨੂੰ ਦੋਸ਼ੀ ਬਣਾਇਆ ਜਾਏਗਾ ਜੇ ਕਿਸੇ ਦਾ ਕਸੂਰ ਨਹੀਂ ਹੋਊਗਾ ਤਾਂ ਉਹ ਦਿਖਦਾ ਨਹੀਂ ਕੀ ਸੀ ਸੀਟੀ ਕੈਮਰੇ ਸਕੂਲ ਚ ਲੱਗੇ ਸੀ ਉਹਨਾਂ ਨੂੰ ਖੰਗਾਲਿਆ ਜੋ ਉਹਨਾਂ ਤੱਕ ਪਤਾ ਲੱਗਿਆ ਵੀ ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਤੇ ਇਸ ਲਈ ਜਿਹੜੇ ਕੋਈ ਸੀਸਟਿੰਗ ਕੈਮਰੇ ਲੱਗੇ ਲੱਗਿਆ ਚੱਲ ਨਹੀਂ ਰਹੇ ਉਹ ਤੇ ਅਸੀਂ ਡੀਵੀਆਰ ਫਿਰ ਵੀ ਕਬਜ਼ੇ ਚ ਲੈ ਲਿਆ ਉਸ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾਊਗਾ ਉਹਨੂੰ ਵਾਚ ਕੀਤਾ ਜਾਊਗਾ ਜਿਹੜੇ ਕੋਈ ਉਸ ਚ ਕੋਈ ਸਾਨੂੰ ਕਲੂ ਮਿਲੂਗਾ ਯੋ ਕੋਈ ਐਵੀਡੈਂਸ ਮਿਲੂਗਾ ਉਸੇ ਫਾਈਲ ਤੇ ਹੋਵੇ ਸਰ ਪਰਿਵਾਰਕ ਮੈਂਬਰਾਂ ਦਾ ਤੋਸ਼ ਲਾਈਨ ਨੇ ਕੱਲ ਉਹਨਾਂ ਨੇ ਵੀ ਬਾਈਟ ਕੀਤੀ ਕਿ ਸਵੇਰੇ ਉਸਦੇ ਬ੍ਰਦਰ ਨੂੰ ਕਈ ਜਣੇ ਮਿਲਣ ਆਏ ਹ ਹ ਉਹਨਾਂ ਦਾ ਪਤਾ ਲੱਗਿਆ ਕੌਣ ਕੌਣ ਸੀ ਨਹੀਂ ਸੀ ਇਹ ਸਾਡੇ ਧਿਆਨ ਵਿੱਚ ਅਜੇ ਕੋਈ ਗੱਲਬਾਤ ਨਹੀਂ ਹੈ ਜੋ ਵੀ ਉਹ ਦੱਸਣਗੇ ਅਸੀਂ ਅਕੋਰਡਿੰਗਲੀ ਤਕਦੀਸ਼ ਕਰਾਂਗੇ